ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਇਸ ਵੀਡੀਓ ਦੇ ਵਿੱਚ ਦੋ ਤਿੰਨ ਤਰ੍ਹਾਂ ਦੀ ਜਾਣਕਾਰੀ ਜੀ। ਇੱਕ ਤਾਂ ਜੀ ਕੱਟ ਪੀਸ ਕਦੋਂ ਓਪਨ ਹੋਣਗੇ ਜੀ, ਤੁਹਾਨੂੰ ਦੱਸਾਂਗੇ ਜੀ। ਕਿਸ ਕੁਆਲਿਟੀ ਦੇ ਕੱਟ ਪੀਸ ਓਪਨ ਹੋਣਗੇ, ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਇੱਕ ਸਾਡੇ ਕੋਲ ਦੁਪੱਟਾ ਸੂਟ ਆਇਆ ਜੀ, ਤੁਹਾਨੂੰ ਵੀਡੀਓ ਦੇ ਵਿੱਚ ਸ਼ੋਅ ਕਰਾਂਗੇ ਜੀ ਦੁਪੱਟਾ ਸੂਟ, ਉਹਨਾਂ ਦਾ ਕੀ ਰੇਟ ਹੈ, ਕੀ ਕੱਪੜਾ ਹੈ ਜੀ। ਇੱਕ ਸਾਡੇ ਕੋਲ ਬਹੁਤ ਹੀ ਪਿਆਰੀ ਚੀਜ਼ ਆਈ ਹੈ ਕੋਟਨ ਦੇ ਉੱਤੇ, ਇਹ ਤੁਹਾਨੂੰ ਅਸੀਂ ਸ਼ੋਅ ਕਰਾਂਗੇ ਤੇ ਇਸ ਦਾ ਕੀ ਰੇਟ ਹੈ। ਇਹ ਬਿਨਾਂ ਦੁਪੱਟੇ ਤੋਂ ਹੈ ਜੀ। ਹਾਂਜੀ, ਤੁਹਾਨੂੰ ਸਭ ਤੋਂ ਪਹਿਲਾਂ ਤੇ ਸ਼ੋਅ ਕਰਦੇ ਹਾਂ ਜੀ ਇਹ ਸਟੱਫ ਜੀ। ਕੋਟਨ ਦੀ ਸ਼ਰਟ ਹੈ ਜੀ ਤੇ ਕੋਟਨ ਦੀ ਹੀ ਬਾਟਮ ਹੈ ਤੇ ਵਰਕ ਬਹੁਤ ਪਿਆਰਾ ਕੀਤਾ ਹੋਇਆ ਹੈ ਜੀ। ਤੁਹਾਨੂੰ ਅਸੀਂ ਲਾਸਟ ਤੇ ਇਸ ਨੂੰ ਓਪਨ ਕਰਕੇ ਦਿਖਾਵਾਂਗੇ ਡਿਜ਼ਾਈਨ ਕਿਸ ਤਰ੍ਹਾਂ ਦਾ। ਤੇ ਤੁਸੀਂ ਕਲਰ ਦੇਖੋ ਜੀ ਇਸ ਦੇ, ਬਹੁਤ ਪਿਆਰੇ ਪਿਆਰੇ ਇੰਗਲਿਸ਼ ਕਲਰ ਆਇਆ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਇਹ ਸਾਰੇ ਰੰਗ। ਇਸ ਦਾ ਰੇਟ ਜੀ ਦੋ ਹਜ਼ਾਰ ਰੁਪਏ ਹੈ ਜੀ। ਪੂਰਾ ਫੁੱਲੀ ਵਰਕ ਕੀਤਾ ਹੋਇਆ ਜੀ ਸ਼ਰਟ ਦੇ ਉੱਤੇ। ਹਾਂਜੀ, ਇੱਕ ਸ਼ਰਟ ਓਪਨ ਕਰ ਲਓ ਤੁਸੀਂ, ਇੱਕ ਸ਼ਰਟ ਓਪਨ ਕਰਕੇ ਕਸਟਮਰ ਨੂੰ ਦਿਖਾ ਦਿਓ ਕਿ ਕਿਸ ਤਰ੍ਹਾਂ ਦਾ ਕੰਸੈਪਟ ਹੈ ਜੀ ਇਹ। ਦੇਖੋ ਜੀ, ਇਹ ਸਾਰਾ ਫੁੱਲੀ ਵਰਕ ਕੀਤਾ ਹੋਇਆ ਹੈ ਜੀ। ਹਾਂਜੀ, ਇਸ ਨੂੰ ਫੋਲਡ ਕਰੋ ਤੇ ਨਾਲ ਇਸ ਤੇ ਬਾਟਮ ਹੈ ਜੀ। ਬਹੁਤ ਹੀ ਪਿਆਰੀ ਕੰਸੈਪਟ ਹੈ ਜੀ। ਸਾਡੇ ਕੋਲ ਸੱਤ ਸੂਟ ਅਵੇਲੇਬਲ ਹੈ ਜੀ ਇਸ ਵਕਤ, ਜੋ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸ਼ੋਅ ਕੀਤੇ ਹੈ। ਕੰਸੈਪਟ ਬਹੁਤ ਪਿਆਰਾ ਹੈ ਜੀ। ਰੇਟ ਹੈ ਦੋ ਹਜ਼ਾਰ ਰੁਪਏ ਜੀ। ਕੋਈ ਆਰਡਰ ਕਰਨਾ ਚਾਹੁੰਦਾ ਜੀ ਤਾਂ ਪਚਾਸੀ ਪੰਜ ਸੌ ਸੱਤਰ ਨੱਬੇ ਜ਼ੀਰੋ ਉੱਨੀ ਇਹ ਸਾਡਾ WhatsApp number ਹੈ ਜੀ। ਇਸ ਤੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਸੂਟ ਮੰਗਵਾ ਸਕਦੇ ਹੋ। KAKA CLOTH House ਤੋਂ ਅਸੀਂ ਗੱਲ ਕਰ ਰਹੇ ਹਾਂ ਜੀ। ਜੋ ਸਾਡੇ ਚੈਨਲ ਤੇ ਅੱਜ ਨਵੇਂ ਹੈ ਜੀ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। KAKA CLOTH House Mansa ਦੇ ਵਿੱਚ ਸਥਿਤ ਹੈ ਜੀ, ਡਿਸਟ੍ਰਿਕਟ ਮਾਨਸਾ ਜੀ। ਤੇ ਤੁਸੀਂ ਅੱਜ ਦੇਖ ਰਹੇ ਹੋ ਜੀ ਦੋ ਹਜ਼ਾਰ ਵਾਲੇ ਸੂਟ ਜੀ ਕੋਟਨ ਦੇ। ਬਾਟਮ ਤੇ ਵੀ ਵਰਕ ਹੈ ਜੀ, ਸ਼ਰਟ ਫੁੱਲੀ ਵਰਕ ਕੀਤੀ ਹੋਈ ਹੈ ਜੀ। ਬਹੁਤ ਹੀ ਪਿਆਰਾ ਕੰਸੈਪਟ ਹੈ। ਤੁਸੀਂ ਪਰਸਨਲੀ ਫੋਟੋ ਚਾਹੁੰਦੇ ਹੋ ਤਾਂ ਸਾਨੂੰ ਪਚਾਸੀ ਪੰਜ ਸੌ ਸੱਤਰ ਨੱਬੇ ਜ਼ੀਰੋ ਉੱਨੀ ਤੇ ਸੰਪਰਕ ਕਰੋ ਜੀ, WhatsApp ਤੇ ਮੈਸੇਜ ਕਰੋ ਤੇ ਅਸੀਂ ਤੁਹਾਨੂੰ ਇਹਨਾਂ ਦੀਆਂ ਪ੍ਰੋਪਰ ਪਿਕਸ ਸੈਂਡ ਕਰ ਦੇਵਾਂਗੇ। ਹਾਂਜੀ, ਜੋ ਸੈਕਿੰਡ ਸਾਡੀ ਕਲੈਕਸ਼ਨ ਆਈ ਹੈ ਜੀ, ਇਹ ਡਿਵਾਈਨ ਸਿਲਕ ਦੇ ਉੱਤੇ ਹੈ ਜੀ, ਡਿਵਾਈਨ ਸਿਲਕ। ਤੇ ਕੰਸੈਪਟ ਦੇਖੋ ਕਿੰਨੇ ਪਿਆਰੇ ਹੈ ਜੀ। ਮਸਲੀਨ ਦੀ ਬਾਟਮ ਹੈ ਜੀ, ਡਿਵਾਈਨ ਸਿਲਕ ਦੀ ਸ਼ਰਟ ਹੈ ਤੇ ਡਿਵਾਈਨ ਸਿਲਕ ਦਾ ਹੀ ਦੁਪੱਟਾ, ਉਹ ਵੀ ਪ੍ਰਿੰਟ ਕੀਤਾ ਹੋਇਆ ਜੀ। ਬਲੈਕ ਕਲਰ ਹੈ ਜੀ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈ ਜੀ। ਤੇ ਤੁਸੀਂ ਸਾਰੇ ਇਸ ਤੇ ਡਿਜ਼ਾਈਨ ਚੈੱਕ ਕਰ ਸਕਦੇ ਹੋ, ਸਾਰੇ ਡਿਜ਼ਾਈਨ ਪੂਰੇ ਡਿਮਾਂਡ ਦੇ ਵਿੱਚ ਹੈ ਜੀ। ਆ ਤੁਸੀਂ ਦੇਖ ਸਕਦੇ ਹੋ। ਛੱਬੀ ਸੌ ਰੁਪਏ ਇਸ ਦਾ ਰੇਟ ਰੱਖਿਆ ਗਿਆ ਜੀ, ਛੱਬੀ ਸੌ ਰੁਪਏ ਰੇਟ ਹੈ ਜੀ। ਕੋਈ ਮੰਗਾਉਣਾ ਚਾਹੁੰਦਾ ਜੀ, ਪਚਾਸੀ ਪੰਜ ਸੌ ਸੱਤਰ ਨੱਬੇ ਜ਼ੀਰੋ ਉੱਨੀ ਤੇ ਸਾਨੂੰ ਸੰਪਰਕ ਕਰ ਸਕਦੇ ਹੋ। ਪਚਾਸੀ ਪੰਜ ਸੌ ਸੱਤਰ ਨੱਬੇ ਜ਼ੀਰੋ ਉੱਨੀ ਤੇ ਸੰਪਰਕ ਕਰ ਸਕਦੇ ਹੋ। ਕੰਸੈਪਟ ਬਹੁਤ ਸੋਹਣੇ ਹੈ ਜੀ, ਸਾਰੇ ਡਿਜ਼ਾਈਨ ਸੋਹਣੇ ਹੈ। ਆਹ ਦੇਖੋ ਕਿੰਨਾ ਪਿਆਰਾ ਕਲਰ ਆਇਆ ਜੀ।
ਡਿਵਾਈਨ ਸਿਲਕ ਸਟੱਫ ਦਾ ਨਾਮ ਹੈ ਜੀ। ਬੋਟਮ ਮਸਲੀਨ ਦੀ ਲੱਗੀ ਹੋਈ ਹੈ ਜੀ। ਹਾਂਜੀ, ਇਹ ਲਾਸਟ ਸੂਟ ਹੈ ਜੀ, ਹੁਣ ਤੁਹਾਨੂੰ ਸ਼ੋਅ ਕਰ ਰਹੇ ਹਾਂ। ਹਾਂਜੀ, ਤੇ ਤੁਹਾਨੂੰ ਦੱਸ ਦਈਏ ਕਿ ਜੋ ਕੱਟ ਪੀਸ ਹੈ ਜੀ, ਹੁਣ ਜੋ ਨੈਕਸਟ ਅਸੀਂ ਕੱਟ ਪੀਸ ਓਪਨ ਕਰਾਂਗੇ ਜੀ, ਉਹ ਅਸੀਂ ਜੀ ਸੌ ਰੁਪਏ ਮੀਟਰ ਵਾਲੇ ਕੱਟ ਪੀਸ ਓਪਨ ਕੀਤੇ ਜਾਣਗੇ। ਇੱਕ ਦੋ ਦਿਨਾਂ ਤੱਕ ਸਟਾਕ ਆ ਜਾਊਗਾ ਜੀ। ਜਦੋਂ ਸਟਾਕ ਆ ਗਿਆ ਜੀ, ਉਦੋਂ ਹੀ ਅਸੀਂ ਵੀਡੀਓ ਅਪਲੋਡ ਕਰ ਦੇਵਾਂਗੇ। ਤੇ ਇਸ ਵਾਰ ਜੀ ਸੰਡੇ ਤੋਂ ਪਹਿਲੇ ਹੀ ਕੱਟ ਪੀਸ ਓਪਨ ਕਰਾਂਗੇ ਜੀ, ਤੇ ਉਹਦੇ ਲਈ ਤੁਹਾਨੂੰ ਅਸੀਂ ਦੱਸ ਦੇਵਾਂਗੇ ਜੀ ਕਦੋਂ ਓਪਨ ਕਰਾਂਗੇ। ਤੇ ਸੌ ਰੁਪਏ ਮੀਟਰ ਵਾਲੇ ਕੱਟ ਪੀਸ ਓਪਨ ਕੀਤੇ ਜਾਣਗੇ ਜੀ ਇਸ ਵਾਰ। ਹਾਂਜੀ, ਕੋਟਨ ਸ਼ਿਮਰ ਦੇ ਜੋ ਕੱਟ ਪੀਸ ਆਏ ਸੀ, ਸਾਰੇ ਸੋਲਡ ਹੋ ਚੁੱਕੇ ਆ ਜੀ। ਤੇ ਹੁਣ ਜੋ ਵੀ ਪੀਸ ਆਉਂਦੇ ਆ ਜੀ, ਆਉਣਗੇ ਅੱਛੇ ਬ੍ਰੈਂਡ ਦੀ, ਰਸੀਆ ਦੇ ਆ ਜਾਣ, ਦਾਸ ਦੇ ਆ ਜਾਣ ਜੀ, ਜੋ ਵੀ ਬ੍ਰੈਂਡ ਦੇ ਸਾਡੇ ਕੋਲ ਪੀਸ ਆਏ ਜੀ, ਅਸੀਂ ਓਪਨ ਕਰਾਂਗੇ ਜੀ ਤੇ ਤੁਹਾਨੂੰ ਵੀਡੀਓ ਦੇ ਵਿੱਚ ਸ਼ੋਅ ਕਰਾਂਗੇ। ਹਾਂਜੀ, ਤੇ ਤੁਹਾਨੂੰ ਤੁਹਾਡੇ ਲਈ ਨਵੇਂ ਨਵੇਂ ਕੰਸੈਪਟ ਲੈ ਕੇ ਆਉਂਦੇ ਰਵਾਂਗੇ ਜੀ। ਜੋ ਸਾਡੇ ਚੈਨਲ ਤੇ ਨਵੇਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨ। ਤੇ ਜੋ ਸ਼ੋਪ ਤੇ ਆਉਣਾ ਚਾਹੁੰਦਾ ਜੀ, ਬੱਸ ਸਟੈਂਡ ਤੋਂ ਬੱਸ ਸਟੈਂਡ ਆਉਣਾ ਹੈ ਜੀ ਤੁਸੀਂ। ਬੱਸ ਸਟੈਂਡ ਤੋਂ ਸਿਰਫ ਸਿਨੇਮਾ ਰੋਡ ਤੇ ਆ ਕੇ ਜੀ, ਅੰਗਰੇਜ਼ ਮਿੱਤਲ ਵਾਲੀ ਗਲੀ ਦੇ ਵਿੱਚ ਸ਼ੋਪ ਹੈ ਜੀ। ਤੁਸੀਂ ਬੱਸ ਸਟੈਂਡ ਕੋਲ ਆ ਕੇ ਸਿਨੇਮਾ ਰੋਡ ਤੇ, ਡੱਬੇ ਵਾਲੀ ਗਲੀ ਵੀ ਬੋਲਦੇ ਜੀ ਇਸ ਨੂੰ। ਇੱਥੇ ਲੈਸਾਂ ਦੀਆਂ ਦੁਕਾਨਾਂ ਜੀ, ਇਸ ਗਲੀ ਦੇ ਵਿੱਚ ਲੈਸਾਂ ਮਿਲਦੀ ਹੈ ਜੀ। ਤਾਂ ਤੁਸੀਂ ਲੈਸਾਂ ਦੀਆਂ ਦੁਕਾਨਾਂ ਪੁੱਛ ਕੇ ਵੀ ਸਾਡੇ ਕੋਲ ਆ ਸਕਦੇ ਹੋ ਜੀ। ਹਾਂਜੀ, ਇਹ ਜੋ ਕੰਸੈਪਟ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਸਾਰੇ ਨਿਊ ਕੰਸੈਪਟ ਆਏ ਹੋਏ ਹੈ ਜੀ ਡਿਵਾਈਨ ਸਿਲਕ ਦੇ ਉੱਤੇ ਤੇ ਇਸ ਦੇ ਉੱਤੇ ਜੀ। ਤੇ ਹਾਂਜੀ, ਥੋੜ੍ਹੇ ਜਿਹੇ ਆਪਾਂ ਇੱਕ ਦੋ ਗੱਲਾਂ ਹੋਰ ਕਰਦੇ ਹਾਂ ਜੀ, ਫਿਰ ਵੀਡੀਓ ਨੂੰ ਸਮਾਪਤ ਕਰਾਂਗੇ ਤੇ ਫਿਰ ਤੁਹਾਨੂੰ ਜਲਦੀ ਮਿਲਾਂਗੇ ਜੀ ਆਪਾਂ ਅਗਲੀ ਵੀਡੀਓ ਲੈ ਕੇ ਜੀ, ਕੱਟ ਪੀਸਾਂ ਦੀ ਵੀਡੀਓ।
ਮੈਂ ਇਸ ਵੀਡੀਓ ਦੇ ਵਿੱਚ ਇਹ ਕਹਿਣਾ ਸੀ, ਇੱਕ ਆਪਾਂ ਨੇ ਕੋਟਾ ਡੋਰੀਆ ਦੇ ਦੁਪੱਟੇ ਦੀ ਸੇਲ ਲਗਾਈ ਸੀ ਜੀ। ਅਪ੍ਰੈਲ ਤੱਕ ਤੁਹਾਨੂੰ ਕੋਟਾ ਡੋਰੀਆ ਦਾ ਦੁਪੱਟਾ ਇੱਕ ਸੌ ਪੰਜਾਹ ਰੁਪਏ ਦੀ ਦਿੱਤਾ ਜਾਣਾ ਸੀ, ਤੇ ਅੱਜ ਲਾਸਟ ਡੇਟ ਹੈ ਜੀ ਅਪ੍ਰੈਲ ਅਪ੍ਰੈਲ ਦੀ ਤੇ ਕੋਟਾ ਡੋਰੀਆ, ਤੇ ਕੱਲ੍ਹ ਤੋਂ ਇੱਕ ਮਈ ਮਈ ਦਾ ਮਹੀਨਾ ਸਟਾਰਟ ਹੋ ਜਾਊਗਾ ਜੀ। ਇੱਕ ਮਈ ਹੈ ਜੀ ਕੱਲ੍ਹ, ਤੇ ਕੱਲ੍ਹ ਤੋਂ ਅਸੀਂ ਸੇਲ ਇੱਕ ਨਵੇਂ ਦੁਪੱਟੇ ਦੀ ਸਟਾਰਟ ਕਰ ਦਿੱਤੀ ਹੈ ਜੀ। ਕੱਲ੍ਹ ਤੋਂ ਮਸਲੀਨ ਦਾ ਦੁਪੱਟਾ ਹੈ ਜੀ, ਮਸਲੀਨ ਦਾ ਦੁਪੱਟਾ ਢਾਈ ਸੌ ਵਾਲਾ ਦੋ ਸੌ ਰੁਪਏ ਦਾ ਦਿੱਤਾ ਜਾਊਗਾ ਜੀ, ਤੇ ਇਸ 'ਤੇ ਆਫਰ ਹੈ ਜੀ। ਹਾਂਜੀ, ਕੋਈ ਵੀ ਮਸਲੀਨ ਦਾ ਦੁਪੱਟਾ ਪਰਚੇਜ਼ ਕਰਨਾ ਚਾਹੁੰਦਾ ਜੀ, ਢਾਈ ਸੌ ਰੁਪਏ ਵਾਲਾ ਹੁਣ ਦੋ ਸੌ ਰੁਪਏ ਦਾ ਦਿੱਤਾ ਜਾਊਗਾ। ਹਾਂਜੀ, ਤੇ ਇੱਕ ਦੋ ਗੱਲਾਂ ਹੋਰ ਕਰਦੇ ਹਾਂ ਜੀ, ਤੇ ਫਿਰ ਆਪਾਂ ਵੀਡੀਓ ਨੂੰ ਸਮਾਪਤ ਕਰਦੇ ਹਾਂ। ਤੇ ਇੱਕ ਤਾਂ ਤੁਹਾਨੂੰ ਦੁਪੱਟੇ ਦਾ ਦੱਸਤਾ ਜੀ, ਕੋਟਾ ਡੋਰੀਆ ਦਾ ਦੁਪੱਟਾ ਵੀ ਆਪਾਂ ਡੇਢ ਸੌ ਦਾ ਹੀ ਦੇਵਾਂਗੇ ਜੀ ਪੰਦਰਾਂ ਦਿਨ ਹੋਰ ਜੀ। ਹੁਣ ਦੋ ਆਫਰਾਂ ਹੋ ਗਈ ਹੈ ਜੀ। ਜੋ ਮਸਲੀਨ ਦਾ ਢਾਈ ਸੌ ਰੁਪਏ ਵਾਲਾ ਦੁਪੱਟਾ ਸੀ ਜੀ, ਦੋ ਸੌ ਰੁਪਏ ਦਾ ਕਰਤਾ, ਤੇ ਕੋਟਾ ਡੋਰੀਆ ਦਾ ਦੋ ਸੌ ਵਾਲਾ ਦੁਪੱਟਾ ਡੇਢ ਸੌ ਰੁਪਏ ਦਾ ਹੀ ਰੱਖਿਆ ਗਿਆ ਪੰਦਰਾਂ ਦਿਨ ਲਈ ਹੋਰ ਜੀ। ਤੇ ਸੁਪਰ ਨੈਟ ਦਾ ਦੁਪੱਟਾ ਸੌ ਰੁਪਏ ਦੇ ਵਿੱਚ ਹੀ ਦਿੱਤਾ ਜਾ ਰਿਹਾ ਹੈ ਜੀ ਕਾਫੀ ਟਾਈਮ ਤੋਂ, ਤੇ ਸੌ ਰੁਪਏ ਦਾ ਹੀ ਦਿੱਤਾ ਜਾਊਗਾ ਜੀ। ਕੋਈ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਇਨਕੁਆਇਰੀ ਹੁੰਦੀ ਹੈ ਜੀ, ਤੁਸੀਂ ਪਚਾਸੀ ਪੰਜ ਸੌ ਸੱਤਰ ਨੱਬੇ ਜ਼ੀਰੋ ਉੱਨੀ 'ਤੇ ਮੈਸੇਜ ਕਰਕੇ ਕੋਈ ਵੀ ਇਨਕੁਆਇਰੀ ਲੈ ਸਕਦੇ ਹੋ ਜੀ। ਸ਼ੋਪ 'ਤੇ ਆਉਣ ਸੰਬੰਧਿਤ ਕਿਸੇ ਨੇ ਕੋਈ ਇਨਕੁਆਇਰੀ ਕਰਨੀ ਹੋਵੇ ਤਾਂ ਤੁਸੀਂ ਪਚਾਸੀ ਪੰਜ ਸੌ ਸੱਤਰ ਨੱਬੇ ਜ਼ੀਰੋ ਉੱਨੀ 'ਤੇ ਸੰਪਰਕ ਕਰਨਾ ਜੀ ਸਾਡੇ ਨਾਲ। ਤੇ ਮੈਂ ਤੁਹਾਨੂੰ ਕੱਟ ਪੀਸਾਂ ਦੇ ਲਈ ਦੁਬਾਰਾ ਤੋਂ ਦੱਸ ਰਿਹਾ ਜੀ, ਆਪਾਂ ਦਸ ਦੇ ਕੱਟ ਪੀਸ ਓਪਨ ਕਰਾਂਗੇ ਜੀ। ਜੇ ਦਸ ਦੇ ਆ ਗਏ ਤਾਂ ਦਸ ਦੇ ਜੀ, ਜੇ ਰਸੀਆ ਦੇ ਆ ਗਏ ਰਸੀਆ ਦੇ, ਦੋਨਾਂ ਚੋਂ ਕਿਸੇ ਦੇ ਵੀ ਕੱਟ ਪੀਸ ਆ ਸਕਦੇ ਜੀ। ਕੰਪਨੀ ਵੱਲੋਂ ਹਜੇ ਕੋਈ ਮੈਸੇਜ ਨਹੀਂ ਆਇਆ ਜੀ, ਪਰ ਜਦੋਂ ਵੀ ਆਉਂਦੇ ਹੈ ਜੀ, ਪਰ ਇੱਕ ਦੋ ਦਿਨਾਂ ਦੇ ਵਿੱਚ ਸਾਨੂੰ ਲੱਗ ਰਿਹਾ ਹੈ ਕਿ ਆ ਜਾਣਗੇ ਤੇ ਅਸੀਂ ਓਪਨ ਕਰਾਂਗੇ। ਹਾਂਜੀ, ਬਸ ਜੀ, ਹੁਣ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ ਜੀ। ਗੁੱਡ ਬਾਏ ਜੀ।